ਅੱਜ ਟਰੈਕਟਰ ਵੀ ਘੈਂਟ ਦਿਖਾਉਣੇ ਆ ਤੇ ਬੰਦਾ ਵੀ ਤੁਹਾਨੂੰ ਘੈਂਟ ਮਿਲਾਉਣਾ। ਜ਼ਿਮੀਂਦਾਰ ਭਰਾ ਹੈ, ਪੂਰਾ ਕਹਿਣਾ ਰੁਤਬੇ ਵਾਲਾ ਬੰਦਾ, ਟੌਰੀ ਬੰਦਾ, ਟਰੈਕਟਰ ਵੀ ਇਹੋ ਜਿਹੇ ਲਿਆਉਂਦਾ ਬਹੁਤ ਘੈਂਟ ਘੈਂਟ। ਹੋਰ ਵੱਡੇ ਭਾਈ, ਕੀ ਹਾਲ ਆ? ਤੇ ਆਪਣਾ ਕੀ ਨਾਂ ਤੇ ਦੁਕਾਨ ਆਪਣੀ ਇਹ?
ਇਹ ਕਿਸਾਨ ਟਰੈਕਟਰ।
ਕਿਸਾਨ ਟਰੈਕਟਰ, ਭੂਰਾ ਬਾਈ ਦਾ ਨਾਂ ਜਿਹੜਾ ਚੱਲਦਾ ਮਾਰਕੀਟ 'ਚ। ਤੇ ਵੀਰੇ, ਇਹ ਕਿਹੜਾ ਮਾਡਲ ਹੈ ਅਰਜਨ?
ਅਠਾਰਾਂ।
ਦੋ ਹਜ਼ਾਰ ਅਠਾਰਾਂ।
ਲਾਸਟ।
ਲਾਸਟ ਅਠਾਰਾਂ ਤੇ ਦੇਣਾ ਤੇ ਉਹ ਟਰੈਕਟਰ ਜਾਇਜ਼ ਪੈਸੇ ਦੱਸਿਓ। ਸਾਰੇ ਆਪਣੇ ਨਾਲ ਵੀਰ ਜਿਹੜੇ ਆ ਮਿੱਤਰ ਵੀ ਬਹੁਤ ਵਧੀਆ ਜੁੜਿਆ, ਲੈਣ ਵਾਲੇ ਪੈਸੇ ਦੱਸਿਓ ਟਰੈਕਟਰ ਦੇ।
ਦੋ ਲੱਖ ਤਿੰਨ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਤਿੰਨ ਸੱਠ ਦਾ। ਹੋਰ ਕੋ ਮਾਣ ਤਾਣ ਥੋੜਾ ਥੋੜਾ ਹੋਰ ਥੱਲੇ ਥੋੜਾ ਜਿਹਾ।
ਚਾਰ ਮੰਗਦੇ ਆ। ਹੋਰ ਦਾ ਹਜ਼ਾਰ ਦੋ ਹਜ਼ਾਰ ਕਰ ਲਾਂਗੇ।
ਚਲ ਬਾਕੀ ਟਰੈਕਟਰ 'ਚ ਕਮੀ ਕੇਸ਼ੀ ਤਾਂ ਹੋਵੇ ਕੋਈ।
ਚਾਬੀ ਨਹੀਂ ਲੱਗੀ ਕਿਤੇ ਵੀ, ਦੇ ਲਓ।
ਆ ਇੰਜਣ ਗੇਅਰ ਟਰੈਕਟਰ ਦਾ ਜ਼ਿੰਮੇਵਾਰ ਨਾਲ ਦੇ ਟਾਇਰ ਇਹਦੇ?
ਨਾਲ ਦੇ।
ਅੱਛਾ ਜੀ, ਤੇ ਆਹ ਪਿੱਛੇ ਕਿਵੇਂ ਖੜਾ ਇੰਡੋ ਫਾਰਮ?
ਉਹ ਇੱਕੀ ਮਾਡਲ ਆ।
ਦੋ ਹਜ਼ਾਰ ਇੱਕੀ।
ਹਾਂ, ਸੁਨਾਮ ਦਾ ਨੰਬਰ ਆ।
ਦਿਖਾਇਓ ਉਹ ਵੀ। ਇਹ ਸੁਨਾਮ ਦਾ ਨੰਬਰ ਆ, ਅੱਛਾ, ਲੋਕਲ ਨੰਬਰ ਆ। ਇਹ ਤਾਂ ਸੱਚ ਨੰਬਰ ਬਾਹਰਲਾ ਨਾ ਆ ਜਿਹੜਾ ਤਾਂ ਅਰਜਨ ਦਾ, ਇਹ ਬਾਹਰ ਦਾ ਨੰਬਰ ਆ ਵੀਰੇ।
ਇਹਦਾ ਬਾਹਰ।
ਤੇ ਇਹ?
ਇਹ ਸੁਨਾਮ ਦਾ।
ਇਹ ਸੁਨਾਮ ਦਾ। ਅੱਛਾ, ਇਹ ਕਿਵੇਂ? ਚਾਰ ਲੱਖ ਰੁਪਏ ਦਾ।
Loan clear.
Loan clear, ਤੀਹ ਪੈਂਹਠ। ਇਹ ਆ ਰਿਵਰਸ ਪੀਟੀਓ ਦੇ ਵਿੱਚ ਸਾਈਡ ਗੇਅਰ ਟਰੈਕਟਰ ਆ ਗਿਆ।
ਨਾਲ ਦੇ ਟਾਇਰ।
ਇਹਦੇ ਵੀ ਟਾਇਰ ਨਾਲ ਦੇ ਆ ਵੀਰੇ? ਕਿਤੇ ਉਹ ਵੀ ਨਾ ਕਹੀ ਨਹੀਂ ਸਾਰਿਆਂ ਦੇ ਨਾਲ ਦੇ।
ਨਹੀਂ, ਆ ਦੇਖ ਜਿੰਕਾ ਦੇਖ।
ਅੱਛਾ।
ਪਿੱਛੇ ਉਹ ਵੀ।
ਉਹ ਕਮੈਂਟ ਵੀ ਭਰਾ ਫੇ ਬੜੇ। ਅੱਛਾ।
ਕੋਈ ਚੀਜ਼ ਨਹੀਂ ਪਾਈ ਹਲੇ ਤੱਕ।
ਵਾਹ ਜੀ ਵਾਹ, ਕਮਾਲ ਹੈ। ਇਹਦੇ ਤਾਂ ਨਾਲ ਦੀਆਂ ਲਿੰਕਾਂ ਲੁੰਕਾਂ ਹੀ ਪੂਰੀਆਂ ਸਾਰੀਆਂ।
ਜੱਕ ਜੁੱਕ ਦਾ।
ਲੈ ਵੀ ਜਿਹਨੇ ਨਵਾਂ ਕਢਾਉਣਾ ਉਹਦੇ ਵਾਸਤੇ ਤਾਂ ਬਹੁਤ ਵਧੀਆ ਟਰੈਕਟਰ ਆ ਬਾਈ। ਕਿਸੇ ਟੀਵੀ ਨੇ ਨਵਾਂ ਲੈਣਾ ਹੁੰਦਾ।
ਵਰਤਿਆ ਭੈਣ ਚੋਦ।
ਸਾਰਾ side distributor complete, original, full top model ਆ। ਟਾਇਰ ਵੀ ਤਕਰੀਬਨ ਲਾ ਲਓ ਅੱਸੀ ਪੈਸੇ ਦਾ ਹੁਣੇ ਵੱਡੇ ਭਾਈ ਹਨਾ, ਸੱਤਰ ਅੱਸੀ ਪੈਸੇ ਟਾਇਰ ਵੀ ਹੈਗੇ ਆ ਟਰੈਕਟਰ ਦੇ। ਤੇ ਵੀਰ ਸੀਐਟ ਦੇ ਟਾਇਰ ਆ, ਪਾਵਰ ਸਟੀਅਰਿੰਗ, ਉਸ ਤਰ੍ਹਾਂ ਹੀ ਚਿੱਟਾ ਚੁਟਾ ਸਾਰੀਆਂ ਤੁਹਾਡੀਆਂ ਲੱਗੀਆਂ ਟਰੈਕਟਰ ਦੇ। ਆ ਦੇਖੋ, ਪਾਵਰ ਸਟੀਅਰਿੰਗ, ਟੌਪ ਮਾਡਲ। ਕਹਿਣ ਦਾ ਮਤਲਬ ਆ ਵੀ ਸਾਰਾ ਟਰੈਕਟਰ ਸੀਲਡ ਆ, ਟਰੈਕਟਰ ਸੀਲਡ ਦੀ ਗਾਰੰਟੀ ਆ, ਪਾਵਰ ਸਟੀਅਰਿੰਗ ਆ ਤੇ ਇੰਜਣ ਵੀ ਸੀਲਡ ਆ ਟਰੈਕਟਰ ਦਾ, ਪਿਛਲਾ ਹਿੱਸਾ ਵੀ ਸੀਲਡ ਆ। ਇਹਦਾ ਦੇਣ ਲੈਣ ਕੋਈ ਹੋਰ ਹੋਰ ਕੋਈ ਮਾੜਾ ਜਿਹਾ?
ਮੈਂ ਨੱਬੇ ਦਾ ਛੱਡ ਦਾਂ।
ਦੋ ਤਿੰਨ ਨੱਬੇ ਦਾ, ਤਿੰਨ ਇਹਦਾ ਤਿੰਨ ਨੱਬੇ, ਇਹਦਾ ਤਿੰਨ ਸੱਠ ਕਹਿੰਦੇ, ਹੋਰ ਮਾਣ ਤਾਣ। ਤੇ ਉਹ ਅੱਗੇ ਹੋਰ ਕਿਹੜੇ ਆ ਵੀਰ? ਸੋਲਾਂ ਮਾਡਲ, ਨਾਲ ਦੇ ਟਾਇਰ, ਇਹ ਕਿੰਨੇ ਦਾ ਦੇਣਾ ਵੀਰੇ ਭਾਈ?
ਇਹ ਦੇਵਾਂਗੇ ਦੋ ਸੱਠ ਦਾ।
ਦੋ ਲੱਖ ਸੱਠ ਹਜ਼ਾਰ ਰੁਪਈਆ ਕਹਿੰਦੇ ਮੰਗ ਆ ਤੇ ਨੰਬਰ ਇਹ ਵੀ ਬਾਹਰਲਾ। ਤੇ ਹੁਣ ਭਰਾ ਫੋਨ ਇਹਨੂੰ ਬਾਈ ਨੂੰ ਕਰਿਓ। ਇਹ ਜਿਹੜੇ ਤਿੰਨ ਚਾਰ ਟਰੈਕਟਰ ਦਿਖਾਏ ਆ, ਬਾਈ ਦਾ ਨੰਬਰ ਤੁਹਾਨੂੰ ਮੈਂ ਵਿੱਚ ਲਿਖ ਵੀ ਦਊਂਗਾ ਵੀਡੀਓ ਦੇ ਵਿੱਚ।
ਮਾਡਲ ਆ ਤਰਵੰਜਾ ਦਾ।
ਤੇ ਇਹ ਕਿਹੜਾ ਮਾਡਲ ਹੈ ਜੀ?
ਅੱਠ।
ਦੋ ਹਜ਼ਾਰ ਅੱਠ ਮਾਡਲ ਆ। ਤੇ ਇਹ ਤਿੰਨ ਲੱਖ ਰੁਪਏ ਦਾ।
ਤਿੰਨ ਲੱਖ ਦਾ।
ਇਹ ਜਿਹੜੇ ਆ ਗਏ ਐਲਟੀ ਮਾਡਲ, ਐਲਟੀ ਆ, ਐਲਟੀ ਐਲਟੀ ਅੱਠ ਤੱਕ ਆਇਆ।
ਐਲਟੀ ਮਾਡਲ ਆ। ਤੇ ਬਾਕੀ ਤੁਹਾਨੂੰ ਪਤਾ ਇਹ ਨਾਲ ਦਾ ਤਰੀ ਰੰਗ ਰੁੰਗ ਹੈਗਾ ਇਹਦਾ, ਥ੍ਰੀ ਸਪੀਡ ਤਾਂ ਹੋਇਆ ਹੋਇਆ ਮਾੜਾ ਮੋਟਾ। ਦੇਖੋ, ਸੁਰਖੀ ਬੰਦੀ ਇਹਦੇ ਤਾਂ ਲੱਗੀ ਹੋਈ ਆ। ਉਹ ਟਰੈਕਟਰ ਤਾਂ ਚੱਲ ਮੰਨਿਆ ਠੀਕ ਆ, ਇਹਦਾ ਤਾਂ ਤੈਨੂੰ ਪਤਾ ਫਿਰ ਜਿਹੜੇ ਹਿਸਾਬ ਨਾਲ ਮਾਡਲ ਆ, ਉਸ ਹਿਸਾਬ ਨਾਲ ਤੁਹਾਨੂੰ ਪਤਾ ਕਈ ਕੁਛ ਹੋ ਜਾਂਦਾ ਹਨਾ। ਬਾਕੀ ਰੇਟ ਵੀ ਚਲੋ ਜਾਇਜ਼। ਇਹਦਾ ਲੈਣ ਦੇਣ ਕੀ ਇਹਦਾ?
ਇਹਦਾ ਦੋ ਨੱਬੇ ਲੱਗਦਾ ਸੀ ਯਾਰ।
ਅੱਛਾ, ਦੋ ਨੱਬੇ ਲੱਗਦਾ ਸੀ। ਦੇਣਾ ਕਿੰਨੇ ਦਾ ਟਰੈਕਟਰ?
ਤਿੰਨ ਦਾ।
ਤਾਂ ਦੋ ਨੱਬੇ ਲੱਗਦਾ ਸੀ, ਤਿੰਨ ਦਾ ਦੇਣਾ, ਫਿਰ ਫਰਕ ਕੀ ਰਹਿ ਗਿਆ ਯਾਰ?
ਚਾਰ ਹਜ਼ਾਰ ਦਾ ਫਰਕ।
ਪੰਜ ਚਾਰ ਹਜ਼ਾਰ ਦਾ ਫਰਕ ਸੀ, ਦੇ ਦੇਣਾ ਸੀ ਟਰੈਕਟਰ ਹਨਾ। ਮੋੜੋ ਨਾ ਕਿਸੇ ਨੂੰ। ਆਹ ਲੋ ਵੀਰੇ, ਆ ਤਿੰਨ ਟਰੈਕਟਰ ਆ ਸਾਹਮਣੇ, ਐਸਰ ਏਜੰਸੀ ਆ, ਇਹਨਾਂ ਦੀ ਨਿਸ਼ਾਨੀ ਤੁਹਾਨੂੰ ਦੱਸ ਦਈਏ। ਆਹ ਬਾਈ ਆ ਤੇ ਆਹ ਸੱਠ ਕਿਵੇਂ ਖੜਾ ਇੱਧਰ?
ਇਹ ਹੈਗਾ ਅੱਠ ਅਠਾਨਵੇਂ ਮਾਡਲ ਦਾ ਕਲੱਚ।
ਅਠਾਨਵੇਂ ਮਾਡਲ, ਡਬਲ ਕਲੱਚ।
ਇੱਕ ਸੱਠ ਦਾ।
ਇੱਕ ਸੱਠ ਦਾ। ਇਹ ਇਹ ਪੰਜਾਬ ਨੰਬਰ ਹੈ, ਇਹ ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ। ਗੇਅਰ ਦੀ ਗਾਰੰਟੀ।
ਇੰਜਣ ਗੇਅਰ ਦੀ ਗਾਰੰਟੀ ਆ ਤੇ ਛੋਟੀ ਰੇਂਜ ਦੇ ਟਰੈਕਟਰ ਆ, ਇੰਨੇ ਕੁ ਤਾਂ ਤੁਹਾਨੂੰ ਪਤਾ ਖੋਲ ਕੇ ਵੀ ਆ ਇਹ ਹਨਾ, ਇੰਨੇ ਦਾ ਤਾਂ ਇਹ ਕਹਿਣਾ ਖੋਲ ਕੇ ਆ। ਡਬਲ ਕਲੱਚ ਆ, ਟਾਇਰ ਚੈੱਕ ਕਰ ਲਓ ਇਹਦੇ। ਆ ਲਓ। ਟਰੈਕਟਰ ਹੋਰ ਵੀ ਜਿਹੜੇ ਹੋਏ ਪਟਿਆਲੇ, ਕੋਈ ਟਰੈਕਟਰ ਰਹਿਣ ਨਹੀਂ ਦੇਣਾ ਤੁਹਾਨੂੰ। ਮਰਗਾਟ ਯਾਰ ਮਾੜੇ ਆ, ਇਹਦੇ ਲੱਗਣਗੇ ਪੈਸੇ ਥੋੜੇ ਬਹੁਤੇ ਬਾਈ ਨਾ ਤੁਹਾਡੇ, ਹਾਂ ਲੱਗਣਗੇ ਪੈਸੇ ਬਾਈ ਇਹਦੇ ਤੇ, ਐਵੇਂ ਤੁਹਾਨੂੰ ਕਹਿ ਦਈਏ ਹਨਾ। ਇਹ ਟਾਇਰ ਵੀ ਕੀਮਤ ਦੇ ਹਿਸਾਬ ਨਾਲ ਹੀ ਆ, ਟਾਇਰ ਬਾਹਲੇ ਨਹੀਂ ਹੈ ਵੀ ਐ ਵੀ ਐਰਕੀ ਸਾਰ ਦੇਣਗੇ ਤਾਂ ਅਗਲੀ ਵਾਰੀ ਪਾਉਣੇ ਪੈਣਗੇ। ਤੇ ਦੇਖ ਲਓ ਵੀਰੇ ਟਰੈਕਟਰ ਜੇ ਕਿਸੇ ਨੂੰ ਚੰਗਾ ਲੱਗਾ ਤਾਂ। ਬਾਕੀ ਵੀਡੀਓ 'ਚ ਨੰਬਰ ਮੈਂ ਲਾਸਟ ਤੁਹਾਨੂੰ ਦੇ ਦਿੰਦਾ। ਜਾਂਦੀ ਨਿਗਾਹ ਮਾਰ ਲਓ ਟਰੈਕਟਰ ਦੀ, ਨੋਵੋ ਦੀ ਹਨਾ। ਇਹ ਤੇ ਅੱਜ ਹੁਣ ਪੂਰਾ ਸੀਜ਼ਨ ਭਖਿਆ ਹੋਇਆ, ਅੱਜ ਵੀ ਟੋਲੀਆਂ ਦੀਆਂ ਟੋਲੀਆਂ ਮਾਰਕੀਟ 'ਚ ਫਿਰਨ ਦਈਆਂ। ਹੁਣ ਰੇਟ ਵਧਣ ਤੇ ਹੀ ਆ ਮਾਲ ਦੇ, ਟਰੈਕਟਰ ਦੇ ਜਿਨ੍ਹਾਂ ਕੋਲ ਖੜੇ ਆ। ਹੁਣ ਟਰੈਕਟਰ ਸੇਲ ਘੱਟ ਹੋਣਾ ਤੇ ਖਰੀਦਣਾ ਜ਼ਿਆਦਾ ਲੋਕਾਂ ਨੇ ਬਾਈ। ਤੇ ਆਪਣਾ ਮੇਰਾ ਵੀਰ ਬਾਹਲਾ ਮੇਲਾ ਨਾ ਦੇਖੋ, ਜਿਹਨੇ ਟਰੈਕਟਰ ਲੈਣਾ ਤੇ ਆਪਦਾ ਮੇਰਾ ਵੀਰ ਦੇਖ ਕੇ ਹੁਣ ਸਮਾਂ ਆਪਦਾ ਲੈ ਲਓ। ਇਹ ਤੋਂ ਬਾਅਦ ਤੁਹਾਨੂੰ ਪਤਾ ਟਰੈਕਟਰਾਂ ਦੇ ਰੇਟ ਵੀ ਜਿਹਦੇ ਕੋਲ ਵੀ ਹੁਣ ਕਿਸਾਨ ਕੋਲ ਹੈਗਾ, ਉਹਨੇ ਵੇਚਣਾ ਤਾਂ ਹੈ ਨਹੀਂ। ਤੇ ਇਹ ਤੋਂ ਬਾਅਦ ਤੁਹਾਨੂੰ ਪੰਜਾਹ ਪੰਜਾਹ ਡੀ ਵੀ ਦਿਖਾਉਣਾ। ਤੇ ਟਰੈਕਟਰ ਬਹੁਤ ਘੈਂਟ ਘੈਂਟ ਆ ਰਹੇ ਆ ਬਾਈ ਜੀ, ਪੇਜ ਨੂੰ ਫੋਲੋ ਕਰ ਲਓ।